ਕੋਈ 1 ਰੁਪਈਆ ਵੀ ਵਿਆਹ ਵਾਸਤੇ ਨਹੀਂ ਹੈਗਾ, ਸਾਡੀ ਮਦਦ ਕੀਤੀ ਜਾਵੇ। ਤਾਂ ਉਸ ਤੋਂ ਬਾਅਦ ਅੱਜ ਅਸੀਂ ਉਸ ਪੈਲਸ ਦੇ ਵਿੱਚ ਪਹੁੰਚੇ ਜਿੱਥੇ ਉਸ ਧੀ ਦਾ ਵਿਆਹ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਉਸ ਧੀ ਦੇ ਵਾਸਤੇ ਬੜੀਆਂ ਸਮਾਜ ਸੇਵਕ ਸੰਸਥਾਵਾਂ, ਬਹੁਤ ਸਾਰੀਆਂ NGO ਪਹੁੰਚੀਆਂ। ਸ਼ਾਨੋ ਸ਼ੌਕਤ ਨਾਲ ਉਸ ਧੀ ਦਾ ਵਿਆਹ ਹੋ ਰਿਹਾ, ਜਿਸ ਧੀ ਦੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਜ਼ਮੀਨ ਤੋਂ ਘੱਟ ਤੋਂ ਘੱਟ 5-7 ਫੁੱਟ ਕਮਰਾ ਵੀ ਥੱਲੇ ਸੀ, ਚੋਂਦਾ ਸੀ ਕਮਰਾ, ਕਾਨੇ ਦੀ ਛੱਤ ਸੀ। ਇਸ ਤਰ੍ਹਾਂ ਦੇ ਹਾਲਾਤ ਵਿੱਚ ਰਹਿੰਦੇ ਸੀ। ਰੋ ਕੇ ਮਾਂ-ਬਾਪ ਨੇ, ਧੀ ਨੇ ਰੋ ਕੇ ਕਿਹਾ ਸੀ ਕਿ ਸਾਡੇ ਕੋਲ ਵਿਆਹ ਵਾਸਤੇ 1 ਰੁਪਈਆ ਵੀ ਨਹੀਂ ਹੈਗਾ। ਜਿਨ੍ਹਾਂ ਨੇ ਕਿਹਾ ਸੀ ਕਿ ਮੈਂ ਮਾਮਾ ਵਾਂ, ਜਿਹੜੇ ਇੰਸਪੈਕਟਰ ਸਾਹਿਬ, ਜਿਹੜੇ ਕਿ ਥਾਣੇਦਾਰ ਨੇ, ਉਹਨਾਂ ਵੱਲੋਂ ਕਿਹਾ ਸੀ ਕਿ ਮੈਂ ਮਾਮਾ ਬਣ ਕੇ ਸਾਰੇ ਫਰਜ਼ ਨਿਭਾਵਾਂਗਾ। ਉਹ ਮਾਮਾ ਵੀ ਦੇਖ ਸਕਦੇ ਹੋ ਕਿ ਮਾਮਾ ਜੀ ਇੱਥੇ ਪਹੁੰਚੇ ਨੇ, ਜਿਹੜੇ ਅੰਮ੍ਰਿਤਸਰ ਦੇ MP ਨੇ, ਉਹਨਾਂ ਦੇ ਜਿਹੜੇ ਬੰਦੇ ਨੇ ਉਹ ਇੱਥੇ ਪਹੁੰਚੇ ਨੇ, ਹੋਰ ਸਮਾਜ ਸੇਵਕ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਪ੍ਰਿਆ, ਕੀ ਕਹਿਣਾ ਚਾਹੁੰਦੇ ਹੋ? ਸੋਚਿਆ ਸੀ ਇਸ ਤਰ੍ਹਾਂ ਦਾ ਵਿਆਹ ਹੋਏਗਾ?
ਨਹੀਂ, ਮੈਂ ਸੋਚਿਆ ਨਹੀਂ ਸੀ।
ਕੀ ਸੋਚਿਆ ਸੀ ਪਹਿਲਾਂ, ਜਦੋਂ ਅਪੀਲ ਕੀਤੀ ਸੀ ਪਹਿਲਾਂ ਕਿ ਕੁਝ ਨਹੀਂ ਹੈਗਾ, ਖਤਮ ਹੈ ਸਾਰਾ ਕੁਝ?
ਮੈਂ ਪਹਿਲਾਂ ਤੇ ਹਿੰਮਤ ਹੀ ਹਾਰ ਗਈ ਸੀ, ਪਹਿਲਾਂ ਕੁਛ ਨਹੀਂ ਸੋਚਿਆ ਸੀ, ਬਟ ਮੈਂ ਇਦਾਂ ਸੋਚਿਆ ਨਹੀਂ ਕਿ ਮੇਰਾ ਵਿਆਹ ਇੰਨਾ ਵਧੀਆ ਹੋਊਗਾ।
ਵਧੀਆ ਸ਼ਾਨਦਾਰ ਵਿਆਹ, ਮਾਮੇ ਮਾਮੇ ਵਾਲੇ ਪੂਰੇ।
ਹਾਂਜੀ। ਹਾਂਜੀ, ਮਾਮੇ ਮਾਮੇ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ।
ਪੂਰੇ ਖੁਸ਼ ਹੋ?
ਹਾਂਜੀ।
ਤਾਂ ਬਿਲਕੁਲ, ਇਹ ਧੀ ਹੈ ਜਿਹਦਾ ਵਿਆਹ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਪੈਸੇ ਆਏ ਤੇ ਮਾਮੇ ਵੀ ਮੌਜੂਦ ਆ। ਤੁਸੀਂ ਗਾਂਹ ਵਧੇ ਆ, ਹੋਰ ਵੀ ਜਿਹੜੀਆਂ ਸੰਸਥਾਵਾਂ ਵੀ ਗਾਂਹ ਵਧੀਆਂ, ਕੀ ਕਹਿਣਾ ਚਾਹੁੰਦੇ ਜੀ? ਮਾਮੇ ਬਣ ਕੇ ਫਰਜ਼ ਅਦਾ ਕਰ।
ਸਭ ਤੋਂ ਪਹਿਲਾਂ ਜੀ ਜਿਹੜਾ ਡੇਲੀ ਪੋਸਟ ਦਾ ਬੜਾ ਧੰਨਵਾਦ, ਜਿਨ੍ਹਾਂ ਨੇ ਸਾਡੀ ਜਿਹੜੀ ਆਵਾਜ਼ ਆ ਇਹ ਦੁਨੀਆ ਦੇ ਰਹਿੰਦੇ ਸੱਜਣਾ ਤੱਕ ਪਹੁੰਚਾਈ ਆ। ਆਨੰਦ ਕਾਰਜ ਦੇ ਨਾਲ ਨਾਲ ਇਹਨਾਂ ਦਾ ਘਰ ਜਿਹੜਾ ਉਹ ਵੀ ਸੰਗਤ ਬਣਾ ਕੇ ਦੇਣ ਨੂੰ ਤਿਆਰ ਹੋ ਗਈ ਆ ਔਰ ਖਾਸ ਕਰਕੇ ਔਜਲਾ ਸਾਹਿਬ ਨੇ ਇਹਨਾਂ ਦੀ ਜਿਹੜੀ ਫਾਈਲ ਆ ਉਹ ਪਾਸ ਕਰਾ ਦਿੱਤੀ ਆ ਤੇ ਇਹਨਾਂ ਦਾ ਘਰ ਵੀ ਪੱਕਾ ਬਣ ਜਾਏਗਾ। ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਵਾ ਉਹ ਅਸੀਂ ਜਿਹੜਾ ਸਾਡੇ ਤੱਕ ਪਹੁੰਚ ਕਰ ਰਹੇ ਨੇ।
ਅਸੀਂ ਜਿੰਨੇ ਜੋਗੇ ਹੈਗੇ ਹਾਜ਼ਰ ਹਾਂ, ਕਿਉਂਕਿ ਜੇ ਸਾਡੇ ਹੱਥ ਵੱਸ ਹੋਵੇ ਤੇ ਅਸੀਂ ਕਦੀ ਏਦਾਂ ਦਿੱਕਤ ਕਿਸੇ ਨੂੰ ਆਉਣ ਹੀ ਨਾ ਦੇ।
ਖੁਸ਼ੀ ਕਿੰਨੀ ਕੁ ਮਿਲਦੀ ਪਈ ਹੈ ਇਸ ਧੀ ਦਾ ਵਿਆਹ ਕਰਕੇ?
ਬਹੁਤ ਖੁਸ਼ੀ ਮਿਲ ਰਹੀ, ਮੈਂ ਦੱਸ ਹੀ ਨਹੀਂ ਸਕਦਾ। ਖੁਸ਼ੀਆਂ ਨਹੀਂ ਮੁੱਲ ਮਿਲਦੀਆਂ ਬਸ।
ਪਹਿਲਾਂ ਹਾਲਾਤ ਸਾਡੇ ਮਾੜੇ ਸੀ। ਪਹਿਲਾਂ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਵੀ ਵਿਆਹ ਕਰਨ ਵਾਸਤੇ। ਫਿਰ ਉਹ ਮੇਰਾ ਬੇਟਾ ਵਾ, ਉਹ ਬੇਟਾ ਆ ਤੇ ਉਹਨੇ ਮੁੜ ਕੇ ਮੈਨੂੰ ਆਂਦਾ ਵੀ ਚੱਲ ਆਪਾਂ ਮੀਡੀਆ ਵਾਲਿਆਂ ਨੂੰ ਬੁਲਾ ਲੈਂਦੇ ਆ ਤੇ ਆਪਾਂ ਮਾਤਾ ਕੋਈ ਨਹੀਂ, ਤੁਸੀਂ ਵੀ ਮੀਡੀਆ ਵਾਲਿਆਂ ਨੂੰ ਬੁਲਾਉਣੇ ਆਪਾਂ ਤੇ ਤੁਹਾਡੀ ਵੀਡੀਓ ਪਾਉਂਦੇ ਆ, ਤੁਹਾਡੀ ਵੀਡੀਓ ਪਾਉਂਦੇ ਆ ਤੇ ਤੁਹਾਡਾ ਬਹੁਤ ਸਾਥ ਹੋਊਗਾ। ਉਹ ਗੱਲ ਹੋਈ, ਮੈਂ ਪਹਿਲੇ ਦਿਨ ਸਾਡੇ ਚਿਹਰੇ ਤੇ ਖੁਸ਼ੀ ਨਹੀਂ ਸੀ ਹੈਗੀ। ਜਿਉਂ ਜਿਉਂ ਸਾਨੂੰ ਪੈਸੇ ਪੈਂਦੇ ਗਏ, ਚਲੋ ਜਿਉਂ ਜਿਉਂ ਸਾਨੂੰ ਬਹੁਤ ਚਾਅ ਹੋਇਆ ਵੀ ਮੇਰੀ ਬੇਟੀ ਦਾ ਵਧੀਆ ਵਿਆਹ ਹੋਊਗਾ।